ਦੋਸਤੋ, ਸਾਰੇ ਜਾਣੇ ਨਾ ਵੀਡੀਓ ਨੂੰ ਦੇਖ ਕੇ ਜਾਇਓ, ਕਿਉਂਕਿ ਮੈਂ ਨਾ ਸਾਰੇ ਆਪਣੇ ਪਿਆਰ ਕਰਨ ਵਾਲਿਆਂ ਤੋਂ, ਸਾਰੇ ਦੇਖਣ ਵਾਲਿਆਂ ਤੋਂ ਨਾ ਅੱਜ ਕੰਨ ਫੜ ਕੇ ਮਾਫੀ ਮੰਗਣੀ ਆ ਬਾਈ। ਮੈਂ ਮਾਫੀ ਮੰਗ ਰਿਹਾ ਤੁਹਾਡੇ ਸਾਰਿਆਂ ਤੋਂ, ਮੈਨੂੰ ਮਾਫ ਕਰ ਦਿਓ ਬਾਈ। ਦੋਸਤੋ, ਮੇਰੀ ਪਹਿਲੀ ਗਲਤੀ ਤਾਂ ਇਹ ਸੀ ਵੀ ਮੈਂ ਹਨਾ ਨਸ਼ੇ ਛੱਡ ਕੇ ਕੈਲੀਸਥੈਨਿਕ ਗੇਮ ਆ ਜਿਹੜੀ, ਉਹਨੂੰ ਪੰਜਾਬ 'ਚ ਲੈ ਕੇ ਆਇਆ। ਜਿਵੇਂ ਕਿ ਆਹ ਤੁਸੀਂ ਥੱਲੇ ਇੱਕ ਮੈਂ ਮੁੰਡੇ ਦੀ ਫੋਟੋ ਲਾਈ ਹੈਗੀ, ਇਹ ਮੁੰਡਾ ਆਪਣੇ ਬਰਨਾਲੇ ਅਲਕੜੇ ਪਿੰਡ ਦਾ ਹੈਗਾ ਤੇ ਇਹ ਮੁੰਡਾ ਨਾ ਪਹਿਲਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਸੀ, ਅੱਜ ਕੱਲ੍ਹ ਖਬਰ ਵੀ ਚੱਲ ਰਹੀ ਹੈ। ਤੇ ਇਹ ਮੁੰਡੇ ਨੇ ਆਪ ਦੱਸਿਆ ਕਿ ਵੀ ਬਾਈ ਮੈਂ ਕੈਲੀਸਥੈਨਿਕ ਗੇਮ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਮੈਂ ਡਿਪਰੈਸ਼ਨ ਦੇ ਵਿੱਚੋਂ ਬਾਹਰ ਆ ਗਿਆ ਤੇ ਤਕੜਾ ਸਰੀਰ ਬਣਾਇਆ ਤੇ ਘਰ ਦੇ ਵੀ ਖੁਸ਼ ਆ। ਦੂਜੀ ਗਲਤੀ ਮੈਂ ਕੀ ਕਰਤੀ ਆ, ਮੈਂ ਇੱਕ ਹੋਰ ਮੁੰਡੇ ਦੀ ਥੱਲੇ ਫੋਟੋ ਲਾਉਣਾ ਗਾ। ਇਹਨੇ ਵੀ ਆਪਦੀ ਨਾ ਇੰਟਰਵਿਊ ਦਿੱਤੀ ਆ ਤੇ ਇੰਟਰਵਿਊ 'ਚ ਕਿਹਾ ਵੀ ਬਾਈ ਮੈਂ ਨਾ Sukh Johal ਦੀਆਂ ਵੀਡੀਓ ਦੇਖ ਕੇ ਨਸ਼ੇ ਛੱਡ ਤੇ। ਤੇ ਇਹ ਵੀ ਬਾਈ ਮੇਥੋਂ ਗਲਤੀ ਹੋ ਗਈ। ਤੀਜੀ ਗਲਤੀ ਮੈਂ ਕੀ ਕੀਤੀ ਨਾ ਬਾਈ, ਆਪਦੇ ਬਾਪੂ ਤੇ ਆਪਣੀ ਵਾਈਫ ਨਾਲ ਨਾ ਵੀਡੀਓ ਬਣਾਉਣ ਲੱਗ ਗਿਆ ਵੀ ਸ਼ਾਇਦ ਹਨਾ ਮੈਨੂੰ ਦੇਖ ਕੇ ਆਪਣੇ ਪੰਜਾਬ ਦੇ ਮੁੰਡੇ ਆਪਣੇ ਬਾਪੂ ਨੂੰ ਪਿਆਰ ਕਰਨ ਲੱਗ ਜਾਣਗੇ ਜਾਂ ਵਧੀਆ ਹਨਾ ਉਹਨਾਂ ਨਾਲ ਕਰਨਗੇ, ਜਾਂ ਆਪਣੀਆਂ ਵਾਈਫ ਨੇਗੀਆਂ ਜਿਹੜੀਆਂ ਲੋਕ ਕੁੜੀਆਂ ਨੂੰ ਹਨਾ ਘਰਾਂ 'ਚ ਕੈਦ ਕਰਕੇ ਰੱਖਦੇ ਆ, ਵੀ ਉਹਨਾਂ ਨੂੰ ਵੀ ਮੌਕਾ ਦੇਣਗੇ ਵੀ ਤੁਸੀਂ ਵੀ ਪਲੇਅਰ ਬਣ ਸਕਦੇ ਹੋ, ਤੁਸੀਂ ਵੀ ਵਰਕਆਊਟ ਕਰ ਸਕਦੇ ਹੋ ਆਪਣੇ ਹਸਬੈਂਡ ਨਾਲ, ਬ੍ਰਦਰ ਨਾਲ ਹਨਾ। ਇਹ ਵੀ ਮੈਂ ਗਲਤੀ ਕੀਤੀ, ਉਹ ਤੋਂ ਵੀ ਬਾਈ ਮੈਨੂੰ ਰੋਕਤਾ ਗਿਆ। ਫਿਰ ਮੈਂ ਚੌਥੀ ਗਲਤੀ ਕੀ ਕੀਤੀ, ਇੱਕ ਹੋਰ ਆ Bear Grylls, Man vs Wild, ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ ਹਨਾ, ਹਾਲੀਵੁੱਡ ਦਾ ਆਪਾਂ ਛੋਟੇ ਹੁੰਦੇ ਦੇਖਦੇ ਰਹਾਂਗੇ। ਇਹ ਬੰਦੇ ਦੀ ਵੀ ਸਿਰਫ ਇੱਕ ਬੰਦੇ ਨੂੰ ਉਹਨੇ ਫੋਲੋ ਕੀਤਾ ਵਾ, ਇਹਦੀ ਫੋਲੋਇੰਗ ਲਿਸਟ ਸਿਰਫ ਇੱਕ ਬੰਦਾ ਹੈਗਾ, ਉਹ ਤੁਹਾਡਾ ਭਾਈ ਆ, ਸਰਦਾਰ ਬੰਦਾ ਸਿਰਫ ਇੱਕ ਹੀ ਆ ਇਹਨਾਂ ਦੀ ਫੋਲੋਇੰਗ ਲਿਸਟ 'ਚ। ਇਹ ਵੀ ਬਾਈ ਮੈਂ ਗਲਤੀਆਂ ਕਰਤੀਆਂ। ਨਾਨ ਹੈਗਾ ਮੁੰਡਾ, ਮੈਂ ਥੱਲੇ ਉਹਦੀ ਪ੍ਰੋਫਾਈਲ ਮੁੰਡੇ ਦੀ ਫੋਟੋ ਵੀ ਲਾ ਦਿੰਨਾ ਹੈਗਾ। ਇਹ ਬਾਲੀਵੁੱਡ ਦਾ ਮੁੰਡਾ ਹੈਗਾ ਆ, ਤਾਂ ਮੈਂ ਕਿਸੇ ਨੂੰ ਦੱਸਿਆ ਤੇ 12-13 ਮਿਲੀਅਨ ਮੇਰੇ ਹਿਸਾਬ ਨਾਲ ਫੋਲੋ ਨੇਗੇ ਤੇ ਇਹਦੀ ਫੋਲੋਇੰਗ ਲਿਸਟ 'ਚ ਨਾ ਸਿਰਫ ਇੱਕ ਹੀ ਸਰਦਾਰ ਮੁੰਡਾ ਹੈਗਾ, ਉਹ ਆ ਤੁਹਾਡਾ ਭਾਈ। ਤੇ ਛੇਵੀਂ ਗਲਤੀ ਮੈਂ ਦੋਸਤੋ ਕੀ ਕਰਤੀ, ਆਪਣੇ 2021 ਤੋਂ ਪਹਿਲਾਂ ਨਾ ਆਪਣੇ ਪੰਜਾਬ ਦੇ ਮੁੰਡਿਆਂ ਨੂੰ ਇਹ ਲੱਗਦਾ ਹੁੰਦਾ ਸੀ ਵੀ ਯਾਰ ਖਣੀ ਜਿੰਮ ਦੇ ਵਿੱਚ ਜਾ ਕੇ ਸਰੀਰ ਬਣਾਇਆ ਜਾਂਦਾ ਹੈਗਾ ਤੇ ਉੱਥੇ ਹੀ ਸਾਰਾ ਕੁਝ ਹੁੰਦਾ ਹੈਗਾ ਵੀ ਵਧੀਆ ਮਹਿੰਗੇ ਕੱਪੜੇ ਸਾਰਾ ਕੁਝ ਹਨਾ। ਪਰ ਉਹ ਜਦੋਂ ਮੈਂ ਇਹ ਕੈਲੀਸਥੈਨਿਕ ਗੇਮ ਲੈ ਕੇ ਆਂਦੀ, ਉਸ ਤੋਂ ਬਾਅਦ ਤੁਸੀਂ ਅੱਜ ਰੀਲਾਂ ਖੋਲ੍ਹ ਕੇ ਕਿਤੋਂ ਮਰਜ਼ੀ ਦੇਖ ਲਓ, ਆਪਣੇ ਪੰਜਾਬ ਦੇ ਮੁੰਡੇ ਗਰਾਊਂਡਾਂ ਦੇ ਵਿੱਚ ਮਿਹਨਤਾਂ ਕਰਦੇ ਨੇ, ਘਰਾਂ ਦੇ ਵਿੱਚ ਜਗ੍ਹਾ ਛੱਡੀਆਂ ਹੋਈਆਂ ਨੇ, ਉੱਥੇ ਮਿਹਨਤ ਕਰਦੇ ਨੇ, ਮਤਲਬ ਕਿ ਜਿੰਮ ਨਹੀਂ ਹੈਗੀ ਉਹਨਾਂ ਕੋਲ, ਟਾਇਰਾਂ ਨਾਲ, ਰੱਸਿਆਂ ਨਾਲ, ਆਪਦੀ ਬੋਡੀ ਨਾਲ ਉਹ ਵਰਕਆਊਟ ਕਰਨ ਲੱਗ ਗਏ। ਇਹ ਵੀ ਮੈਂ ਬਾਈ ਗਲਤੀ ਕਰਤੀ, ਪੰਜਾਬ ਦੇ ਵਿੱਚ ਕੈਲੀਸਥੈਨਿਕ ਲਿਆ ਕੇ ਨਾ ਪੰਜਾਬ ਦੇ ਮੁੰਡਿਆਂ ਨੂੰ ਗਰਾਊਂਡਾਂ ਨਾਲ ਜੋੜਤਾ, ਜਿੰਮਾਂ 'ਚੋਂ। ਸੱਤਵੀਂ ਗਲਤੀ ਪਤਾ ਬਾਈ ਮੈਥੋਂ ਕੀ ਹੋ ਗਈ? ਆਹ ਤੁਸੀਂ ਦੇਖ ਸਕਦੇ ਹੋ, ਮੈਂ ਥੱਲੇ ਲਾ ਲੈਣਾ, ਮਾਈਕਲ ਵੇਸਕ ਹੋ ਗਿਆ, ਫਰੈਂਕ ਮਾਰਡਨ ਹੋ ਗਿਆ, ਇਹ ਸਾਰੇ ਗੋਰੇ ਨੇ, ਕੈਲੀਸਥੈਨਿਕ ਗੇਮ ਕਰਦੇ ਨੇ ਨਾ। ਇਹਨਾਂ ਦੀ ਵੀ ਫੋਲੋਇੰਗ ਲਿਸਟ ਤੁਸੀਂ ਕੱਢ ਕੇ ਦੇਖ ਲਿਓ, ਸਿਰਫ ਇੱਕ ਹੀ ਬੰਦੇ ਨੂੰ ਫੋਲੋ ਕਰਦੇ ਨੇ ਸਰਦਾਰ ਨੂੰ, ਉਹ ਤੁਹਾਡਾ ਭਾਈ ਆ। ਮੈਂ ਇਹ ਗਲਤੀ ਕਰਤੀ ਵੀ ਆਪਣੇ ਪੰਜਾਬ ਦਾ, ਆਪਣੇ ਪੱਗ ਦਾ, ਸਰਦਾਰਾਂ ਦਾ ਨਾਮ ਉੱਥੇ ਤੱਕ ਲੈ ਗਿਆ, ਉਹ ਵੀ ਜਾਣਨ ਲੱਗ ਗਏ। ਇਹ ਵੀ ਮੈਥੋਂ ਗਲਤੀ ਹੋ ਗਈ। ਮੈਂ ਹੋਰ ਮੁੰਡਿਆਂ ਦੇ ਤੁਹਾਨੂੰ ਨਾਮ ਗਿਣਾ ਸਕਦਾ, ਐਕਸ ਫਲਿੱਪਰ ਹੋ ਗਿਆ, ਲਵਪ੍ਰੀਤ ਹੋ ਗਿਆ, ਕਮਲ ਮੂਨਕ ਹੋ ਗਿਆ, ਬਹੁਤ ਸਾਰੇ ਮੁੰਡੇ ਨੇਗੇ ਹਨਾ। ਇਹ ਵੀ ਅੱਜ ਦੇ ਟਾਈਮ ਤੁਸੀਂ ਦੇਖ ਸਕਦੇ ਹੋ ਕੈਲੀਸਥੈਨਿਕ ਗੇਮ ਕਰਦੇ ਨੇ। ਮੈਂ ਇੱਕ ਉਦਾਹਰਨ ਦਿੰਦਾ, ਤੁਸੀਂ ਲਵਪ੍ਰੀਤ ਨੂੰ ਸਾਰੇ ਜਾਣੇ ਜਾਣਦੇ ਹੋਵੋਗੇ ਮੁੰਡੇ ਨੂੰ। ਇਹ ਮੁੰਡਾ ਨਾ, ਮੈਂ ਤੁਹਾਨੂੰ ਇਹਦੀ ਕਹਾਣੀ ਦੱਸਦਾ ਵੀ ਇਹ ਠੀਕ ਪਰਿਵਾਰ ਚੋਂ ਸੀਗਾ ਹਨਾ, ਤੇ ਵਿਚਾਰਾ ਐਵੇਂ ਕਹਿ ਦਈਏ ਵੀ ਦਿਹਾੜੀ ਤੇ ਵੀ ਜਾਂਦਾ ਸੀ, ਕੱਚਾ ਘਰ ਸੀਗਾ। ਅੱਜ ਦੇ ਟਾਈਮ ਇਹ ਮੁੰਡਾ ਵਧੀਆ ਆਪਦਾ ਘਰ ਬਣਾ ਗਿਆ, ਕਾਰ ਆ, ਦਿਹਾੜੀ ਛੱਡ ਕੇ ਆਪਦਾ ਵਧੀਆ ਗੇਮ ਕਰਦਾ ਗਾ। ਇਹ ਮੈਂ ਨਹੀਂ ਕਹਿ ਰਿਹਾ ਵੀ ਮੇਰੇ ਕਰਕੇ, ਕੈਲੀਸਥੈਨਿਕ ਗੇਮ ਕਰਕੇ। ਜੇ ਕੈਲੀਸਥੈਨਿਕ ਗੇਮ ਉਹਨੇ ਕੀਤੀ ਤਾਂ ਉਹਦਾ ਅੱਜ ਨਾਮ ਬਣਿਆ, ਤਾਂ ਅੱਜ ਆਪਦੇ ਪੈਰਾਂ ਤੇ ਖੜਾ ਹੋਇਆ। ਨੌਵੀਂ ਗਲਤੀ ਬਾਈ ਪਤਾ ਮੈਂ ਕੀ ਕਰਦਾ ਗਾ ਹਨਾ, ਮੈਨੂੰ ਪਤਾ ਹੀ ਨਹੀਂ ਕਿੰਨੇ ਕੁ ਭੈਣਾਂ ਦੇ, ਮਾਵਾਂ ਦੇ, ਪਿਓਵਾਂ ਦੇ ਮੈਨੂੰ ਫੋਨ ਜਾਂ ਮੈਸੇਜ ਆਉਂਦੇ ਰਹਿੰਦੇ ਨੇ ਬਾਈ ਹਨਾ ਵੀ ਤੁਸੀਂ ਨਸ਼ੇ ਛੱਡੇ ਨੇ, ਵੀ ਸਾਡੇ ਮੁੰਡੇ ਨੂੰ ਵੀ ਬਾਈ ਸਮਝਾ ਦਿਓ ਹਨਾ, ਵੀ ਅਸੀਂ ਤੁਹਾਡੇ ਕੋਲ ਲੈ ਕੇ ਆ, ਮੇਰੇ ਕੋਲ ਘਰੇ ਆ ਜਾਂਦੇ ਨੇ ਹਨਾ, ਮੰਮੀ ਡੈਡੀ ਬੈਠਦੇ ਨੇ, ਉਹਨਾਂ ਦੇ ਮੰਮੀ ਡੈਡੀ ਹੁੰਦੇ ਨੇ, ਉਹਨਾਂ ਦੀ ਵਧੀਆ ਕਾਉਂਸਲਿੰਗ ਕਰਦੇ, ਉਹਨੂੰ ਸਮਝਾਉਣੇ ਆ ਵੀ ਬਾਈ ਤੁਸੀਂ ਐਂ ਕਰਕੇ, ਮੈਂ ਉਹਨਾਂ ਨੂੰ ਤਰੀਕਾ ਦੱਸ ਦਿੰਦਾ, ਹੋਰ ਤਾਂ ਕੀ ਹੈਲਪ ਮੈਂ ਹੈਲਪ ਕਰ ਸਕਦਾ ਹਨਾ, ਤਰੀਕਾ ਦੱਸਦਾ, ਕਹਿਣ ਦਾ ਭਾਵ ਉਹਨਾਂ ਦੀ ਕਾਉਂਸਲਿੰਗ ਕਰਦਾਗਾ। ਤੇ ਉਹ ਮੈਂ ਕਾਉਂਸਲਿੰਗ ਦੀ ਫੀਸ ਪਤਾ ਕਿੰਨੀ ਲੈਣਾ? 0 ਰੁਪਿਆ ਲੈਣਾ ਗਾ। ਇਹ ਵੀ ਬਾਈ ਮੈਂ ਗਲਤੀ ਕਰ ਰਿਹਾ ਗਾ।
ਪਰ ਕੁਝ ਕੁ ਲੋਕਾਂ ਲਈ ਦੋਸਤੋ ਇਹ ਹਜੇ ਵੀ ਕੈਲੀਸਥੈਨਿਕ ਗੇਮ ਨਹੀਂ, ਬਾਂਦਰ ਟਪੂਸੀਆਂ, ਦਿਮਾਗ 'ਚ ਫਰਕ, ਪਾਗਲਪਨ।
ਦੋਸਤੋ, ਇੱਕ ਮੈਂ ਨਾ ਤੁਹਾਡੇ ਸਾਰਿਆਂ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਨਾ ਕਰਿਆ ਕਰੋ ਤੇ ਮੈਨੂੰ ਸਪੋਰਟ ਨਾ ਕਰਿਆ ਕਰੋ, ਕਿਉਂਕਿ ਜੇ ਤੁਸੀਂ ਸਪੋਰਟ ਕਰਤੀ ਪਤਾ ਨਹੀਂ ਮੈਂ ਹੋਰ ਹਨਾ ਕਿੰਨੀਆਂ ਕੁ ਆਪਣੇ ਪੰਜਾਬ 'ਚ ਕਿੰਨੀਆਂ ਕੁ ਵੱਡੀਆਂ ਗਲਤੀਆਂ ਕਰ ਦੂੰਗਾ। ਹਜੇ ਤਾਂ ਉਹ ਗਲਤੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਤੀਆਂ, ਜਿਹੜੀਆਂ ਲੁਕੀਆਂ ਰਹਿ ਗਈਆਂ ਉਹ ਤਾਂ ਹਜੇ ਪਤਾ ਹੀ ਨਹੀਂ ਕਿੰਨੀਆਂ ਕੁ ਹੋਣੀਆਂ ਨੇ।